ਪੈਸੇ ਤੇ ਲੈ ਗਏ ਲੁੱਟ ਕੇ। ਕੋਈ ਤਿੰਨ ਜਣੇ ਆਏ ਸੀਗੇ ਉਹ।
ਹਾਂ, ਮੂੰਹ ਬੰਨੇ ਸੀ?
ਦਾਤ, ਹਾਂ, ਮੂੰਹ ਬੰਨੇ ਸੀ ਉਹਨਾਂ ਦੇ।
ਹੂੰ ਹੂੰ
ਦਾਤ ਮਾਰਿਆ ਉਹਨਾਂ ਨੇ ਮੇਰੇ ਦੋ ਵਾਰੀ।
ਹਾਂਜੀ।
ਬਸ ਪਤਾ ਨਹੀਂ ਲੱਗਣ ਦਿੱਤਾ ਕਦੋਂ ਲੈ ਗਏ।
ਕਿੰਨੇ ਕੁ ਪੈਸੇ ਸੀ ਲਗਭਗ?
34,000, 35,000 ਸੀਗਾ ਕੁਛ।
ਮੈਂ ਆਵਾਜ਼ ਹੀ ਸੁਣੀ, ਮੈਂ ਉੱਧਰ ਆਇਆ ਜਾ ਕੇ। ਉਹ ਤਿੰਨ ਜਣੇ ਸੀ ਮੈਂ।
ਕੀਤਾ ਫੋਨ ਆਉਂਦੇ ਆ। ਆਓ, ਗਗਨ ਵੀ ਆ ਗਿਆ।
ਤਿੰਨ ਮੁੰਡੇ ਸੀ।
ਉਹ ਦੂਜੇ ਨੇ ਪੈਸੇ ਕੱਢੇ ਆ।
ਮੈਮ, ਕੀ ਨਾਮ ਹੈ, ਕੀ ਹੋਇਆ ਤੁਹਾਡੇ ਨਾਲ?
ਮੇਰਾ ਨਾਮ ਸ਼ਾਨੂ ਆ।
ਹਾਂਜੀ, ਕੀ ਹੋਇਆ?
ਪੈਸੇ ਤੇ ਲੈ ਗਏ ਲੁੱਟ ਕੇ। ਕੋਈ ਤਿੰਨ ਜਣੇ ਆਏ ਸੀਗੇ ਉਹ।
ਹਾਂ, ਮੂੰਹ ਬੰਨੇ ਸੀ?
ਦਾਤ, ਹਾਂ, ਮੂੰਹ ਬੰਨੇ ਸੀ ਉਹਨਾਂ ਦੇ।
ਹੂੰ ਹੂੰ
ਦਾਤ ਮਾਰਿਆ ਉਹਨਾਂ ਨੇ ਮੇਰੇ ਦੋ ਵਾਰੀ।
ਹਾਂਜੀ।
ਬਸ ਪਤਾ ਨਹੀਂ ਲੱਗਣ ਦਿੱਤਾ ਕਦੋਂ ਲੈ ਗਏ।
ਕਿੰਨੇ ਕੁ ਪੈਸੇ ਸੀ ਲਗਭਗ?
34,000, 35,000 ਸੀਗਾ ਕੁਛ।
34-35 ਹਜ਼ਾਰ। ਕਾਹਦਾ ਕੰਮ ਕਰਦੇ ਹੋ?
ਵੈਸਟਰਨ ਯੂਨੀਅਨ ਦੇ ਵਿੱਚ ਆ ਮੈਂ।
ਭੱਜ ਗਏ?
ਹਾਂਜੀ, ਭੱਜ ਗਏ। ਉਹ ਤਾਂ ਉਦੋਂ ਹੀ ਉਹਨਾਂ ਨੇ ਫਟਾਫਟ ਹੀ ਤੋਂ ਕੈਸ਼ ਚੱਕਿਆ, ਨਿਕਲ ਗਏ ਉਹ।
ਬਾਊ ਜੀ, ਇੱਕ ਲੁੱਟ ਖੋਹ ਹੋਈ ਆ, ਕੀ ਲੱਗਦਾ ਕਿ ਮਨੀ ਚੇਂਜਰ ਦੀ ਕਿਹੜੀ ਦੁਕਾਨ ਹੈ ਤੁਹਾਡੇ, ਕੀ ਨਾਂ ਦੁਕਾਨ ਦਾ, ਕੀ ਨਾਂ ਤੁਹਾਡਾ ਨਾਂ?
ਸਾਡੀ ਦੁਕਾਨ ਹੈਗੀ ਹੈ ਜੀ ਆਪਣੇ ਲੱਕੜ ਮੰਡੀ ਫਿਲੌਰ।
ਹਾਂਜੀ।
ਮੇਰਾ ਨਾਮ ਹੈਗਾ ਰਵੀ ਖੋਸਲਾ।
ਕੀ ਦੁਕਾਨ ਦਾ ਨਾਂ?
ਦੁਕਾਨ ਦਾ ਨਾਮ SK traders.
Okay.
ਅੱਜ ਕੋਈ ਟਾਈਮ 2 ਵਜੇ ਦਾ ਸੀਗਾ ਤੇ ਸਾਡੀ ਕੰਮ ਕਰਨ ਵਾਲੀ ਲੜਕੀ ਸ਼ਾਨੂ ਨਾਂ ਉਹਦਾ, ਦੁਕਾਨ ਤੇ ਬੈਠੀ ਸੀਗੀ।
ਹਾਂਜੀ।
ਗੱਲੇ 'ਚ ਪੈਸੇ ਵੀ ਸੀਗੇ। ਕੋਈ ਤਿੰਨ ਬੰਦੇ ਆਏ, ਇੱਕ ਮੋਟਰਸਾਈਕਲ ਤੇ ਬਾਹਰ ਖੜਾ ਰਿਹਾ, ਦੋ ਅੰਦਰ ਆ ਗਏ। ਉਹਨਾਂ ਨੇ ਆ ਕੇ ਦਾਤ ਕੱਢ ਲਿਆ। ਦਾਤ ਕੱਢ ਕੇ ਤਾਂ ਉਹ ਕੁੜੀ ਦੇ ਇੱਕ ਦੋ ਜਗ੍ਹਾ ਥੋੜ੍ਹਾ ਥੋੜ੍ਹਾ ਮਾਰਿਆ ਵੀ, ਸਾਰੇ ਪੈਸੇ ਗੱਲੇ ਤੋਂ ਕੱਢ ਕੇ ਤਾਂ ਭੱਜ ਗਏ।
ਹਾਂ। ਕਿੰਨੀ ਅਮਾਉਂਟ ਸੀਗੀ?
ਅਮਾਉਂਟ ਕੋਈ ਨੀਅਰ ਅਬਾਊਟ 40,000, 35-40 ਹਜ਼ਾਰ ਦੇ ਸੀਗੀ।
35,000। ਕੀ ਪ੍ਰਸ਼ਾਸਨ ਆ ਗਿਆ?
ਹਾਂਜੀ, ਪ੍ਰਸ਼ਾਸਨ ਵਾਲੇ ਆ ਗਏ ਆ। ਉਹਨਾਂ ਨੇ ਬਿਆਨ ਲੜਕੀ ਦੇ ਲੈ ਲਏ ਆ। ਤੇ ਲੜਕੀ ਨੇ ਦੱਸਿਆ ਜੀ ਦੋ ਬੰਦੇ ਸੀਗੇ, ਇੱਕ ਦੇ ਕੋਲ ਦਾਤ ਸੀਗੀ, ਇੱਕ ਜਣੇ ਨੇ ਗੱਲੇ 'ਚੋਂ ਪੈਸੇ ਕੱਢ ਲਏ ਤੇ ਉਹ ਪੈਸੇ ਚੱਕੇ ਤਾਂ ਮਾੜਾ ਜਿਹਾ ਡਰਾ ਡਰੂ ਕੇ ਬਾਅਦ 'ਚ ਵੀ ਜਾਂਦੇ ਜਾਂਦੇ ਮਾੜਾ ਜਿਹਾ ਦਾਤ ਮਾਰ ਕੇ ਨਾ ਚਲੇ ਗਏ।
ਲੜਕੀ ਨੇ ਦੱਸਿਆ ਕਿੰਨੇ ਬੰਦੇ ਸੀਗੇ? ਹਾਂ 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 ਠੀਕ ਹੈ ਜੀ, ਕੀ ਮੰਗ ਕਰਦੇ ਹੋ?
ਮੰਗ ਕੁਛ ਨਹੀਂ ਕੀਤੀ, ਸਿਰਫ ਲੁੱਟਣ ਦੀ ਖਾਤਰ ਹੀ ਆਏ ਸੀ ਉਹ, ਪੈਸੇ ਗੱਲੇ 'ਚੋਂ ਕੱਢ।
ਨਹੀਂ, ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਕਿ ਪਤਾ ਕੀਤਾ ਜਾਵੇ ਪ੍ਰਸ਼ਾਸਨ ਕੋਲੋਂ ਕਿ ਕਿਹੜੇ ਬੰਦੇ ਆਏ ਹੈਗੇ ਆ ਤੇ ਉਹਨਾਂ ਨੂੰ ਫੜਿਆ ਜਾਵੇ ਤੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਨਾਲ ਲੋਕਾਂ 'ਚ ਦਹਿਸ਼ਤ ਫੈਲਦੀ ਹੈਗੀ ਆ ਤੇ ਕੰਮ ਕਾਰ ਕਰਨ ਵਾਲੇ ਬੰਦੇ ਕਿਸ ਤਰ੍ਹਾਂ ਕੰਮ ਕਰਨਗੇ।
ਠੀਕ ਠੀਕ Thank you sir. ਕੀ ਨਾਮ ਹੈ ਤੁਹਾਡਾ ਤੇ ਇੱਕ ਲੁੱਟ ਖੋਹ ਹੋਈ ਆ ਹੁਣ ਮਨੀ ਚੇਂਜਰ 'ਚ, ਕੀ ਗੱਲ ਹੋਈ ਹੈ ਭਾਜੀ?
ਮੈਂ ਏਐਸਆਈ ਸੁਰਿੰਦਰਪਾਲ, ਥਾਣਾ ਫਿਲੌਰ।
ਹਾਂ।
ਥਾਣਾ ਫਿਲੌਰ ਤੈਨਾਤ ਹਾਂ।
ਜੀ।
ਅੱਜ ਇੱਕ ਕਾਲ ਆਈ ਸੀਗੀ ਵੀ ਐਸਕੇ ਮਨੀ ਚੇਂਜ ਦੁਕਾਨ ਤੇ ਕੋਈ ਲੜਕੀ ਤੋਂ ਪੈਸੇ ਖੋਹ ਕੇ ਲੈ ਕੇ ਗਏ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਉੱਥੇ ਮੌਕੇ ਤੇ ਆਪਾਂ ਪਹੁੰਚ ਚੁੱਕੇ ਆ।
ਹਾਂਜੀ।
ਜੋ ਵੀ ਲੜਕੀ ਬਿਆਨ ਲਿਖਾਊਗੀ, ਬਣਦੀ ਕਾਰਵਾਈ ਕੀਤੀ ਜਾਊ।
ਕਿੰਨੀ ਅਮਾਉਂਟ ਦੱਸੀ ਆ?
ਜੋ ਲੜਕੀ ਦੱਸ ਰਹੀ ਹੈ 35,000 ਦੇ ਕਰੀਬ।
ਅੱਛਾ, ਕਿੰਨੇ ਵਿਅਕਤੀ ਸੀਗੇ?
ਦੋ ਇਹਦੇ ਅੰਦਰ ਆਏ ਤੇ ਇੱਕ ਬਾਹਰ ਸੀ ਮੋਟਰਸਾਈਕਲ ਤੇ ਖੜਾ।
ਓਕੇ ਓਕੇ, ਕੀ ਕਿੱਦਾਂ ਉਹਦੇ ਹੁਲੀਏ ਦੱਸਿਆ ਇਹਨਾਂ ਨੇ ਕੋਈ?
ਉਹਨਾਂ ਨੇ ਉਹਨੂੰ ਮੂੰਹ ਬੰਨੇ ਵਿੱਚ ਕਹਿੰਦੀ।
ਓਕੇ ਓਕੇ ਓਕੇ, ਕੀ ਕਾਰਵਾਈ ਹੋਊਗੀ?
ਕਰ ਵੀ ਜੋ ਵੀ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਉਹ ਸੀਸੀਟੀਵੀ ਕੈਮਰੇ ਖੰਗਾਲੇ?
ਹੁਣ ਚੈੱਕ ਕਰ ਰਹੇ ਆ ਜੀ।
ਹਾਂਜੀ।
ਚੈੱਕ ਕਰਨ ਤੋਂ ਬਾਅਦ ਜਿੱਧਰ ਨੂੰ ਵੀ ਸੁਰਾਗ ਲੱਗੂਗਾ, ਉੱਧਰ ਨੂੰ ਦੇਖਿਆ ਜਾਵੇਗਾ।
ਠੀਕ।